ਆ ਗਏ ਜੇ?
ਆ ਗਏ। ਮੇਰੀ ਗੱਲ ਸੁਣ, ਪਈ ਨਾ ਰਹੀ ਕਿ ਖੁਰਾਕ ਖਾਧੀ ਆ?
ਨਹੀਂ, ਖਾਧੀ ਆ ਦਵਾਈ, ਹੁਣ ਤੇ ਮੈਨੂੰ ਫਰਕ ਵਾ।
ਅੱਛਾ ਅੱਛਾ ਅੱਛਾ।
ਆਹੋ।
ਤਾਈ ਆਈ ਸੀ, ਮਿਲ ਕੇ ਗਈ ਕਿ ਨਹੀਂ?
ਨਹੀਂ, ਤਾਈ ਤੇ ਮੈਨੂੰ ਮਿਲਣ ਆਈ ਸੀ, ਆਂਦੀ ਮੈਨੂੰ ਪਤਾ ਲੱਗਾ ਠੀਕ ਨੀ ਗੀ, ਤੇ ਮੈਂ ਕਿਹਾ ਚੱਲ ਪਤਾ ਲੈ ਆਵਾਂ।
ਅੱਛਾ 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 ਅੱਛਾ। ਹੂੰ ਹੂੰ।
ਤੇ ਚੱਲ ਬੈਠੀ ਵਿਚਾਰੀ ਲਾਗੇ, ਵਾਵਾ ਗੱਲਾਂ ਬਾਤਾਂ ਕੀਤੀਆਂ, ਮਨ ਹੋਰ ਦਾ ਹੋਰ ਹੋਇਆ।
ਉਹ ਚੱਲ ਯਾਰ, ਇਸ ਤਰ੍ਹਾਂ ਹੀ ਆ।
ਪਰ ਨਾ ਤਾਈ ਇੱਕ ਗੱਲ ਕਹਿੰਦੀ ਸੀ।
ਹਾਂ।
ਆਂਦੀ ਸੀ ਵੀ ਜਦੋਂ ਧੀ ਪੁੱਤ ਵਿਆਹੀਏ ਨਾ ਤੇ ਮਗਰ ਫੇਰਾ ਮਾਰੀਦਾ ਹੁੰਦਾ ਵਾ।
ਆਹੋ। ਅੱਛਾ ਅੱਛਾ ਅੱਛਾ।
ਆਹੋ, ਤੇ ਆਂਦੀ ਭਾਵੇਂ ਜਿੱਦਾਂ ਮਰਜ਼ੀ ਆ ਨਾ, ਕੁੜੀ ਦੇ ਮਗਰ ਜਾਇਆ ਕਰੋ।
ਉਹ ਜੀਵਨ, ਸਿਆਣੇ ਬੰਦੇ ਹਮੇਸ਼ਾ ਸਿਆਣੇ ਹੁੰਦੇ ਆ, ਠੀਕ ਨੀ? ਅਸੀਂ ਜਿਸ ਤਰ੍ਹਾਂ ਮਰਜ਼ੀ ਆ ਨਾ ਆਪਣੇ ਥਾਂ, ਫਿਰ ਵੀ ਜਿਹੜੇ ਸਾਡੇ ਤੋਂ ਸੀਨੀਅਰ ਵਾ ਨਾ, ਉਹਨਾਂ ਜ਼ਮਾਨਾ ਜ਼ਿਆਦਾ ਖਾਧਾ ਹੁੰਦਾ ਵਾ, ਠੀਕ ਨੀ?
ਗੱਲ ਤੇ ਵਾਕਿਆ ਤੁਹਾਡੀ ਸਹੀ ਆ, ਪਰ ਮੈਨੂੰ ਇਹੋ ਗੱਲ ਕਹਿਣ ਡਈ ਸੀ ਤਾਈ ਵੀ ਤੁਸੀਂ ਕੁੜੀ ਕੋ ਹੋ ਕੇ ਆਓ ਜ਼ਰੂਰ।
ਆਹੋ। ਹਾਂ। ਤੇ ਚੱਲ ਕਿਵੇਂ ਫਿਰ ਮਾਰਨੇ ਗੇੜਾ। ਹੈਂ ਹੈਂ, ਆਹੋ, ਜਾਣਾ ਹੀ ਪੈਣਾ ਵਾ।
ਚੱਲੀਏ ਫਿਰ ਕਿਸੇ ਦਿਨ? ਮੇਰੀ ਗੱਲ ਸੁਣੋ, ਫਿਰ ਕਿਸੇ ਦਿਨ ਕੀ ਹੋਇਆ, ਚਲੋ ਅੱਜ ਹੀ ਚੱਲੀਏ।
ਹਾਂ। ਹੂੰ।
ਨਾਲੇ ਨਾ ਮੇਰਾ ਜੀ ਨਹੀਂ ਲੱਗਣ ਡਿਆ, ਪਤਾ ਨਹੀਂ ਕੀ ਗੱਲ, ਮੈਨੂੰ ਖੋਜ ਹੀ ਪੈਂਦੀ ਆ। ਏਦਾਂ ਕਰੀਏ, ਮੈਂ ਫੋਨ ਕਰ ਦੇਣੀ ਕੁੜੀ ਨੂੰ ਵੀ ਅਸੀਂ ਆਉਣਾ ਵਾ। ਕਰਦਾ ਫੋਨ ਫਿਰ?
ਮੇਰੀ ਗੱਲ ਸੁਣ ਲਾ, ਘੜੀ ਮੁੜੀ ਕਾਹਦਾ ਫੋਨ ਕਰਨਾ ਵਾ? ਧੀ ਆਪਣੀ ਕੋਲ ਜਾਣਾ ਸੀ, ਕਿਤੇ ਉਪਰੇ ਘਰ ਜਾਣਾ ਵਾ? ਤੇਰਾ ਦਿਮਾਗ ਸਹੀ ਆ? ਕਿੰਨੀ ਵਾਰੀ ਫੋਨ ਕਰ ਕਰ ਜਾਣਾ ਵਾ ਉੱਥੇ ਤੋਂ? ਮੇਰੀ ਗੱਲ ਸੁਣ, ਆਪਾਂ ਧੀ ਆਪਣੀ ਦੇ ਘਰ ਜਾਣਾ ਵਾ, ਉੱਥੇ ਪਾਣੀ ਧਾਣੀ ਪੀਵਾਂਗੇ, ਦਸ ਮਿੰਟ ਬਵਾਂਗੇ, ਗੱਲਾਂ ਬਾਤਾਂ ਕਰਾਂਗੇ, ਉਹ ਦੁੱਖ ਸੁੱਖ ਕਰਾਂਗੇ ਤੇ ਮੁੜ ਕੇ ਘਰ ਨੂੰ ਆ ਜਾਂਗੇ। ਹੈਂ?
ਚਲੋ ਠੀਕ ਆ ਫਿਰ।
ਠੀਕ ਨੀ?
ਤੇ ਏਦਾਂ ਕਰਾਂ ਫਿਰ, ਮੈਂ ਤਿਆਰ ਹੋਵਾਂ, ਚੱਲੀਏ ਫਿਰ?
ਮਰਜ਼ੀ ਆ ਤੇਰੀ। ਫਿਰ ਮੈਂ ਮੈਂ ਤੇ ਇੱਕ ਤੇ ਮੈਨੂੰ ਇਹ ਆ ਵੀ ਤੂੰ ਬਿਮਾਰ ਵਾਂ ਤੇ ਜਾ ਕੇ ਉੱਥੇ ਹੋਰ ਬਿਮਾਰ ਹੋ ਕੇ ਤੇ ਮੁੜ ਕੇ ਕੀ ਕਰਾਂਗੇ?
ਚਲ ਕੋਈ ਨਹੀਂ, ਹੁਣ ਮੈਂ ਠੀਕ ਅੱਗੇ ਨਾਲੋਂ।
ਹੈਂ? ਆਹ ਲੈ ਦਵਾਈ ਤੇਰੀ ਮੈਂ ਹੋਰ ਲਿਆਂਤੀ ਆ, ਠੀਕ ਆ? ਆ ਵੀ ਰੱਖ ਲਾ ਲਾਗੇ, ਆ ਲੈ।
ਹਾਏ ਹਾਏ, ਅੰਤਰਾ ਏਡਾ ਪੁੜਾ ਲਿਆ ਤਾ ਵਾ ਦਵਾਈਆਂ ਦਾ।
ਹੁਣ ਮੈਂ ਦੱਸ, ਮੈਂ ਕਿਹੜੀ ਮੈਂ ਇਕੱਲਾ।
ਮੈਂ ਕੀ ਕਰਾਂ ਅੰਤਰਾ, ਇੰਨੀ ਦਵਾਈ ਖਾ ਖਾ ਕੇ ਮੇਰੀ ਤੇ ਮੱਤ ਵੱਜੀ ਆ, ਹੁਣ ਨੀ ਜੀ ਕਰਦਾ ਮੇਰਾ ਦਵਾਈ ਖਾਣ ਨੂੰ।
ਉਹ ਮੇਰੀ ਗੱਲ ਸੁਣ, ਡਾਕਟਰ ਸ਼ਦਾਈ ਥੋੜੇ ਆ, ਇੰਨੀਆਂ ਗੋਲੀਆਂ ਦਿੱਤੀਆਂ ਕੋਈ ਤੇਰੇ ਭਲੇ ਵਾਸਤੇ ਦਿੱਤੀਆਂ ਉਹਨਾਂ ਨੇ, ਠੀਕ ਨੀ?
ਚੱਲ ਕੋਈ ਨੀ, ਖਾ ਲੈਨੀ ਆ। ਤੇ
ਅੱਗੇ ਮਰ ਚਲੀ ਖਾਂ ਖਾਂਗੇ ਤੇ ਹੁਣ ਅੱਗੇ ਨਾ ਥੋੜਾ ਬਚਾਅ ਹੋਇਆ ਕਿ ਨਹੀਂ?
ਨਹੀਂ, ਹੁਣ ਤੇ ਫਰਕ ਵਾ।
ਆਹੋ।
ਫਿਰ ਏਦਾਂ ਕਰਨੀ ਆ, ਤਿਆਰ ਹੋਈ ਜਾਨੀ ਆ ਤੇ ਚਲੋ ਹਾਂ, ਜਾ ਕੇ ਫੇਰਾ ਮਾਰ ਆਈਏ।
ਹੂੰ ਹੂੰ।
ਤੇ ਮੋਟਰਸਾਈਕਲ ਮੰਗ ਲਿਆ ਉਹਦਾ।
ਪਰ ਪਰ ਉਹ ਜਾਨਾ ਮੈਂ ਯਾਰ ਮੰਗ ਲਿਆਉਣਾ, ਕੋਈ ਗੱਲ ਨੀ ਗੀ। ਉਹ ਕਿਹੜਾ ਭੱਜਾ ਵਿਚਾਰਾ ਸਾਡੇ ਤੋਂ, ਉਹਨੂੰ ਪਤਾ ਵਾ ਚਲੋ ਬੜਾ ਕਰਦਾ ਵਾ ਜੀਵਨ ਮੇਰੇ ਨਾਲ ਜਿਸ ਤਰ੍ਹਾਂ ਮਰਜ਼ੀ ਆ।
ਜੇ ਬੱਸੇ ਗਏ ਨਾ ਫਿਰ ਸ਼ਾਮਾਂ ਪੈ ਜਾਣੀਆਂ ਵਾ।
ਉਹ ਨਹੀਂ ਨਹੀਂ, ਜਾਂਦੇ ਮੋਟਰਸਾਈਕਲ ਤੇ ਕੋਈ ਗੱਲ ਹੀ ਨੀ ਗੀ।
ਆਹੋ, ਮੰਗ ਲਓ ਫਿਰ।
ਉਹ ਨਾਲੇ ਯਾਰ ਅਸੀਂ ਉਦੋਂ ਵੀ ਉਹਦਾ ਮੈਂ ਨਾ ਤੇਲ ਕੋ ਅੱਧਾ ਲੀਟਰ ਵੱਧ ਪਾ ਕੇ ਛੱਡ ਕੇ ਆਇਆ ਸੀ। ਮੈਂ ਕਿਹਾ ਚੱਲ ਕਿਸੇ ਦੀ ਚੀਜ਼ ਲਿਆਂਦੀ ਬੰਦਾ ਐਵੇਂ ਕੀ ਆ, ਮੇਨਵਾ ਤੋਲਵਾ ਕੰਮ ਹੁੰਦਾ ਹਨਾ। ਹੁਣ ਵੀ ਲਿਆਵਾਂਗੇ ਤੇ ਚੱਲ ਕੋਈ ਗੱਲ ਨੀ, ਸੌ ਦੋ ਸੌ ਦਾ ਤੇਲ ਪਵਾ ਦਾਂਗੇ।
ਚੱਲ ਜਾਓ ਫਿਰ, ਉੱਠੋ, ਗੱਲਾਂ ਨਾ ਕਰੋ ਬਹੁਤੀਆਂ, ਜਾਓ ਜਾ ਕੇ ਤੇ ਮੰਗ ਕੇ ਲਿਆਓ ਮੋਟਰਸਾਈਕਲ।
ਚੱਲ ਠੀਕ ਆ ਫਿਰ।
ਚੱਲ ਇਹ ਤੇ ਮੰਨ ਗਏ ਆ।
ਆ ਖਾ ਲਈ ਦਵਾਈ ਦੂਈ ਟਾਈਮ ਨਾਲ।
ਹੁਣ ਨਾ ਏਦਾਂ ਕਰੂੰਗੀ, ਆਪਣੀ ਧੀ ਨੂੰ ਮਿਲ ਕੇ ਆਉਂਗੀ। ਕਿੱਡਾ ਚਾਅ ਚੜ੍ਹਨ ਡਿਆ ਮੈਨੂੰ, ਮੈਨੂੰ ਇਉਂ ਲੱਗਣਾ ਜਿੱਦਾਂ ਹੁਣ ਬਿਲਕੁਲ ਠੀਕ ਹੋ ਗਈ ਆ। ਆਪਣੀ ਧੀ ਨੂੰ ਮਿਲੂੰਗੀ ਨਾ ਤੇ ਮੇਰੇ ਸਾਰੇ ਦੁੱਖ ਭੁੱਲ ਜਾਣੇ ਆ। ਚੱਲ ਮਨਾ, ਉੱਠ ਕੇ ਤਿਆਰ ਹੋ ਤੇ ਵਾਦਾ ਜਾ ਕੇ ਆਪਣੀ ਧੀ ਨੂੰ ਮਿਲੂੰਗੀ ਨਾ।
ਆਪੇ ਠੀਕ ਹੋ ਜਾਣਾ ਮੈਂ ਸਾਰੀ।
ਅੱਜ ਮੈਂ ਫ੍ਰੀ ਵੀ ਆ, ਟਾਈਮ ਨਾਲ ਘਰ ਆ ਗਿਆ। ਕਿਉਂ ਨਾ ਦਲਜੀਤ ਨੂੰ ਅੱਜ ਮੈਂ ਕਿਤੇ ਬਾਹਰ ਘੁਮਾ ਕੇ ਲਿਆਵਾਂ? ਜਦੋਂ ਦਾ ਵਿਆਹ ਹੋਇਆ ਕਿਤੇ ਬਾਹਰ ਗਏ ਨਹੀਂ ਆ। ਦਲਜੀਤ, ਲੈ, ਉਹ ਜਾਣਾ ਕਿੱਥੇ ਆ?
ਤੁਸੀਂ ਕਿੱਥੇ ਚੱਲੇ ਜੇ ਤਿਆਰ ਹੋ ਕੇ?
ਤੂੰ ਵੀ ਤਿਆਰ ਹੋ, ਕੱਪੜੇ ਪਾ, ਛੇਤੀ ਕਰ।
ਕਿਉਂ?
ਕਿਉਂ ਕੀ ਹੁੰਦਾ ਵਾ? ਛੇਤੀ ਕਰ, ਫੁਰਤੀ ਮਾਰ।
ਕਿਉਂ, ਜਾਣਾ ਕਿੱਥੇ ਆ?
ਤੈਨੂੰ ਦੱਸ ਦਿੰਨਾ ਵਾ, ਜਾ ਛੇਤੀ ਕਰ।
ਤੁਸੀਂ ਮੰਮੀ ਨੂੰ ਪੁੱਛਿਆ ਵਾ?
ਉਹ ਮੈਂ ਪੁੱਛ ਲੂੰਗਾ, ਜਾ ਤੂੰ।
ਯਾਰ, ਮੰਮੀ ਫੇਰ ਕਹਿਣ ਨਾ।
ਉਹ ਮੇਰੀ ਗੱਲ ਮੰਨ, ਮੈਂ ਆਪੇ ਕਰ ਲਊ ਮੰਮੀ ਨੂੰ, ਜਾ ਤੂੰ ਤਿਆਰ ਹੋ। ਮੰਮੀ, ਕੀ ਗੱਲ ਹੋਈ ਜੇ ਲੰਮੇ ਪਏ ਜੇ?
ਹਾਂਜੀ। ਇਹ ਵੇਖੋ ਹਨੀ ਓਦਾਂ ਹੀ ਸਿਰ ਜਿਹਾ ਪੱਟਣ ਡਿਆ ਸੀ, ਲੰਮੇ ਪੈ ਗਈ।
ਠੀਕ ਹੋ?
ਠੀਕ ਆ, ਤੂੰ ਟਾਈਮ ਨਾਲ ਹੀ ਆ ਗਿਆ ਅੱਜ।
ਆਹੋ, ਫਿਰ ਮੈਂ ਕੰਮ ਛੇਤੀ ਨਿਬੜ ਗਿਆ ਸੀਗਾ ਤੇ ਫਿਰ ਮੈਂ ਆ ਗਿਆ।
ਅੱਛਾ ਅੱਛਾ ਅੱਛਾ, ਠੀਕ ਵਾ।
ਹੂੰ।
ਤੇ ਲਾ ਲੈਣੇ ਸੀ ਕੱਪੜੇ ਕੁੱਪੜੇ ਲਾਏ ਨੀ?
ਕੱਪੜੇ ਮੈਂ ਤੇ ਹੋਰ ਸੋਚਿਆ, ਸ਼ਾਮਾਂ ਤੇ ਪਈਆਂ ਹੁਣ ਤੇ ਕੰਮ ਹੁਣ ਕੋਈ ਹੋਰ ਹੈ ਨਹੀਂਗਾ।
ਹਾਂ। ਅੱਛਾ।
ਮੈਂ ਚੱਲ ਦਲਜੀਤ ਨੂੰ ਬਾਹਰੋਂ ਘੜੀ ਸ਼ਹਿਰੋਂ ਘੁਮਾ ਲਿਆਉਣਾ ਵਾ।
ਦਲਜੀਤ ਨੂੰ ਸ਼ਹਿਰੋਂ ਘੁਮਾ ਲਿਆਉਣਾ ਵਾ?
ਆਹੋ।
ਨਾ ਸ਼ਹਿਰ ਕੀ ਘੁੰਮਣ ਵਾਲਾ ਜਿਹੜਾ ਘੁਮਾਉਣ ਜਾਣਾ ਤੂੰ?
ਚੱਲ ਮੈਂ ਤਾਂ ਘੁੰਮਣ ਵਾਲਾ ਤੇ ਕੋਈ ਨਹੀਂ ਕੁਛ ਹੁੰਦਾ।
ਹੂੰ।
ਚਲੋ ਫੇਰ ਵੀ ਹੁੰਦਾ ਹੀ ਆ, ਬੰਦਾ ਨਵਾਂ ਸਮਾਂ ਚੱਲ ਘੁਮਾ ਲਿਆਉਂਦੇ ਆ ਹਨਾ।
ਵੇ ਨਵਾਂ ਸਵਾਂ ਬੰਦਾ ਤਾਂ ਹੈਗਾ ਵਾ, ਆਪਾਂ ਟਾਈਮ ਹੁਣ ਰੋਟੀ ਪਾਣੀ ਦਾ ਹੋਇਆ ਵਾ, ਹੈ ਹੁਣ ਕੰਮ ਧੰਦਾ ਸ਼ੁਰੂ ਹੋ ਜਾਣਾ।
ਓਏ ਮੇਰੀ ਗੱਲ ਸੁਣੋ, ਤੁਸੀਂ ਫਿਕਰ ਨਾ ਕਰੋ ਰੋਟੀ ਪਾਣੀ ਦਾ, ਮੈਂ ਬਾਹਰੋਂ ਪੈਕ ਕਰਾ ਲਿਆਉਂ ਕੁਛ।
ਹਾਂ।
ਰੋਜ਼ ਰੋਟੀ ਖਾਈਦੀ ਆ।
ਵੇ ਮੈਂ ਨੀ ਖਾਣੀ ਰੋਟੀ ਬਾਹਰੋਂ, ਆ ਮੈਨੂੰ ਤਾਂ ਅੱਗੇ ਦਿਲ ਨੂੰ ਕੁਛ ਹੋਣ ਡਿਆ, ਕਾਹਲੀਆਂ ਪੈਣ ਡਈਆਂ ਵਾ।
ਅੱਛਾ, ਤੇ ਪਹਿਲੋਂ ਤਾਂ ਕਹਿੰਦੇ ਹੁੰਦੇ ਸੀ ਅੱਜ ਮੇਰੇ ਲਈ ਆਹ ਲਿਆਵੀਂ ਖਾਣ ਨੂੰ, ਪੀਜ਼ਾ ਖਾਊਂਗੀ।
ਹੂੰ। ਵੇ ਪਹਿਲਾਂ ਗੱਲਾਂ ਹੋ ਰਹੀ, ਹੁਣ ਨਹੀਂ ਆ।
ਹੁਣ ਕਿਉਂ? ਹਾਂ
ਹੁਣ ਨਾ ਆ ਬਾਹਰ ਬੁਰ ਦੇ ਪ੍ਰੋਗਰਾਮ ਛੱਡੋ, ਐਵੇਂ ਬਾਹਰ ਕਿਹੜਾ ਚੰਗਾ ਮਿਲਦਾ ਖਾਣ ਨੂੰ।
ਹਾਂ। ਉਹ ਚਲੋ ਤੁਸੀਂ ਨਾ ਖਾਇਓ, ਤੁਹਾਨੂੰ ਆਣ ਕੇ ਆਪੇ ਰੋਟੀਆਂ ਤੋਂ ਲਾ ਦੂਗੀ।
ਨਾ ਤੁਹਾਨੂੰ ਚੰਗਾ ਖਾਣਾ ਹੈ?
ਸਾਨੂੰ ਕਿਹਾ ਆਪਾਂ ਜੰਗ ਮਾਰੇ
ਨਹੀਂ, ਅੱਛਾ ਖਾਣ ਪੀਣ ਚੱਲੇ ਤੁਸੀਂ?
ਤੇ ਹੋਰ ਮੈਂ ਕੀ ਕਰਨਾ ਜਾ ਕੇ ਮਾਤਾ? ਤੂੰ ਵੀ ਮਾਤਾ ਭੋਲੀਆਂ ਹੀ ਗੱਲਾਂ ਕਰੀ ਜਾਂਦੀ ਯਾਰ।
ਨਹੀਂ ਤੇ ਜਾਣਾ ਤੇ ਜੇ ਜਾਣਾ ਤਾਂ ਟਾਈਮ ਨਾਲ ਜਾਂਦਾ ਬੰਦਾ, ਆ ਕੋਈ ਟਾਈਮ ਜਾਣਦਾ ਵਾ?
ਉਹ ਇਦਾਂ ਹੀ ਟਾਈਮ ਲੱਗਦੇ ਆ, ਟਾਈਮ ਤੇ ਊਂ ਨਹੀਂ ਲੱਗਦੇ ਰੋਜ਼ ਦਿਹਾੜੀ।
ਐਵੇਂ ਬੁੱਢੀਆਂ ਭੂਏ ਚੜਾਈ ਦੀਆਂ ਹੁੰਦੀਆਂ ਆ। ਅੱਜ ਲੈ ਗਿਆ ਨਾ, ਉਹਨੇ ਰੋਜ਼ ਕਿਹਾ ਕਰਨਾ ਵਾ ਵੀ ਚਲੋ ਚੱਲੀਏ ਫੇਰ ਘੁੰਮਣ।
ਓਏ ਉਹਨਾਂ ਚੋਂ ਨਹੀਂ ਆ, ਮੈਂ ਜਾਣਦਾ ਉਹਨੂੰ।
ਅੱਛਾ।
ਹਾਂਜੀ।
ਵੇ ਵਿਆਹ ਨੂੰ ਤਾਂ ਅਜੇ ਮਹੀਨਾ ਨੀ ਹੋਇਆ, ਤੂੰ ਜਾਣ ਨੂੰ ਡੈ ਪਿਆ ਵਾਂ।
ਉਹ ਮਾਤਾ ਐਵੇਂ ਨਾ ਤਾਂ ਕਰਿਆ ਕਰ, ਤੂੰ ਕਿਹਾ ਵੀ ਜਾਓ ਪੁੱਤ ਜਾਓ, ਮੈਂ ਸਗੋਂ ਪੁੱਛਣ ਆਇਆ ਵਾਂ।
ਆਹ ਨਾ ਕਦੀ ਮਾਂ ਨੂੰ ਤੇ ਕਿਹਾ ਨੀ ਕਿ ਮਾਂ ਚੱਲ ਚੱਲੀਏ ਘੁੰਮ ਫਿਰ ਆਈਏ।
ਜਾਣਾ ਵਾ।
ਆਹ ਜਾਣਾ ਵਾ।
ਤੈਨੂੰ ਵੀ ਮਾਤਾ ਪੀਜ਼ਾ ਖਵਾ ਲਿਆਉਣਾ ਵਾ, ਤੂੰ ਗੱਲ ਤੇ ਕਰ।
ਨਹੀਂ, ਮਾਂ ਨੂੰ ਚੁੰਡੀਆਂ ਵੜਦਾ ਪੀਜ਼ਾ, ਮਾਂ ਨੇ ਖਾਣੂ ਪੀਜ਼ਾ ਖਾਣਾ ਵਾ।
ਅੱਗੇ ਦੋ ਕੁ ਮਿੰਟ ਪਹਿਲਾਂ ਤੇ ਵੱਢਣ ਡਿਆ ਸੀ।
ਆਹ ਆਹੋ, ਹੋਰ ਮੈਂ ਕੀ ਕਹਿਣਾ ਫਿਰ?
ਹੂੰ।
ਆਹ ਤੁਸੀਂ ਕੱਲ ਨੂੰ ਇਹੋ ਕਹਿਣਾ ਵਾ ਤੇ ਜੀ ਕਾਹਦਾ ਕਰਦਾ ਵਾ?
ਜੀ ਤੇ ਕਰਦਾ, ਮੈਂ ਲੈ ਆਉਂਗਾ।
ਹਾਂ, ਜਿਹੜੇ ਕੰਮ ਨਾ ਪੁੱਠੇ ਸਿੱਧੇ ਜਿਹੇ ਮੈਨੂੰ ਚੰਗੇ ਨੀ ਲੱਗਦੇ।
ਹੂੰ। ਉਹ ਚੱਲ ਮਾਤਾ ਛੇਤੀ ਆ ਜਾ, ਇੱਕ ਘੰਟੇ ਚ ਮੁੜ ਆਉਣਾ ਆਪਾਂ, ਤੇ ਮੈਂ ਲੈ ਆਉਂਗਾ ਤੇਰੇ ਲਈ ਖਾਣ ਨੂੰ। ਚੰਗਾ, ਮੈਨੂੰ ਪਤਾ ਤੈਂ ਐਵੇਂ ਉੱਤੋਂ ਕਰਨੀ। ਚੰਗਾ ਫਿਰ ਮੈਂ ਡੈਡ ਨੂੰ ਦੱਸ ਦਿਓ।
ਆਹ ਆ ਮੈਂ ਕੀ ਦੱਸਣਾ ਡੈਡੀ ਨੂੰ, ਆਪੇ ਪਤਾ ਲੱਗ ਜਾਣਾ ਵਾ ਵੀ ਘਰ ਨਹੀਂ ਆ ਤੇ ਕਿਤੇ ਗਏ ਆ।
ਯਾਰ ਦੱਸ ਦਿਓ ਨਾ, ਐਵੇਂ ਫਿਕਰ ਕਰਨਗੇ।
ਉਹ ਚੰਗਾ, ਕੋਈ ਗੱਲ ਨਹੀਂ ਆ। ਆ ਮੁੰਡਾ ਹੱਥਾਂ ਚੋਂ ਨਿਕਲਦਾ ਜਾਣ ਡਿਆ ਵਾ। ਉਹਨੇ ਨਾ ਮਿੰਨ ਮਿੰਨ ਕਰਤਾ ਹੁਣ ਅੰਦਰ ਵੜ ਕੇ ਕੰਨਾਂ ਵਿੱਚ। ਉਹ ਦੱਸ ਕਿ ਬਾਹਰੋਂ ਪੀਜ਼ੇ ਖਾਂਦੀ ਆਈ ਆ। ਇਹਨਾਂ ਵਾਲੀ ਤੇ ਨਾ ਬਹੁਤੀ ਹੱਦ ਹੁੰਦੀ ਜਾਂਦੀ ਆ। ਇਹਨੂੰ ਨਾ ਥੋੜਾ ਕੰਟਰੋਲ 'ਚ ਕਰਨਾ ਹੀ ਪੈਣਾ ਕੁੜੀ ਨੂੰ।
ਦੱਸ ਜੇ ਉਹਨੇ ਕਹਿਤਾ ਵਾ ਤਾਂ ਤੂੰ ਹੀ ਮਨਾ ਕਰ ਦੇ ਵੀ ਰੋਟੀ ਪਾਣੀ ਦਾ ਵੇਲਾ ਹੋਇਆ ਵਾ, ਧਾਰਾਂ ਧੂਰਾਂ ਕੱਢਣ ਵਾਲੀਆਂ ਵਾ, ਵੀ ਕੌਣ ਕਰੂਗਾ ਕੰਮ, ਮੈਂ ਨਹੀਂ ਜਾ ਸਕਦੀ। ਤੇ ਚੱਲ ਹਾਂ ਹੁਣ ਅੱਜ ਤੂੰ ਪੈਰ ਤੇ ਤਿਆਰ ਹੋ ਕੇ ਆਇਆ ਮੇਰੇ ਵੱਲ, ਤੈਨੂੰ ਹੁਣ ਗਾਂਹ ਦਾ ਦੱਸੂ ਮੈਂ, ਤੈਨੂੰ ਗਾਂਹ ਪੀਜ਼ੇ ਖਵਾ ਲੂੰਗੀ ਬਾਹਰ ਕਰਕੇ, ਵੇਖੀ ਸਹੀ। ਹਾਂ ਇਹਨੂੰ ਵੀ ਆਲਦੇ ਜਦੋਂ ਜਿਹਦੇ ਕੰਬਲ ਧੋਂਦਿਆਂ ਹੱਥ ਦੁਖਦੇ ਆ, ਸੋਫੇ ਚੜ੍ਹਦਿਆਂ ਬਾਹਾਂ ਦੁਖਦੀਆਂ ਵਾ, ਹੈ ਤਾਂ ਪੀਜ਼ੇ ਖਵਾਉਂਦਿਆਂ ਉਂਗਲਾਂ ਨੀ ਦੁਖਦੀਆਂ ਇਹਦੀਆਂ। ਹੱਦ ਹੀ ਹੋਈ ਇਹਨਾਂ ਵਾਲੀ। ਕੀ ਕਰਾਂ ਹੁਣ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਰੋਕਣਾ ਤਾਂ ਮੈਂ ਚਾਹੁੰਦੀ ਇਹਨਾਂ ਨੂੰ, ਪਰ ਮੈਂ ਰੋਕਾਂ ਕਿੱਦਾਂ ਇਹਨਾਂ ਨੂੰ? ਕੀ ਕਰਾਂ ਹੁਣ ਮੈਂ? ਮੈਂ ਤਾਂ ਇਹ ਵੀ ਕਿਹਾ ਮੈਂ ਬਿਮਾਰ ਆ, ਤਾਂ ਵੀ ਨਹੀਂ ਮੰਨਿਆ ਇਹ ਮੁੰਡਾ। ਹੁਣ ਪਿਓ ਨੂੰ ਦੱਸਦੀ, ਪਿਓ ਨੂੰ ਮੈਂ ਅੱਗੇ ਦੱਸਣਾ, ਉਹਨੂੰ ਆਪੇ ਪਤਾ ਲੱਗ ਜਾਣਾ ਵਾ, ਤੇ ਉਹ ਵੀ ਤੁਹਾਡੇ ਵੱਲ ਦਾ ਹੀ ਆ, ਉਹਨੇ ਕਿਹੜੀ ਮੇਰੇ ਨਾਲ ਦੀ ਗੱਲ ਕਰਨੀ ਆ। ਹੱਦ ਹੋਈ ਇਹਨਾਂ ਵਾਲੀ ਕਿਤੇ। ਕੀ ਕਰਾਂ ਹੁਣ ਮੈਂ?
ਉਹ ਭੈਣੇ, ਮੈਨੂੰ ਹੈਪੀ ਦਾ ਪਹਿਲਾਂ ਫੋਨ ਆ ਗਿਆ ਸੀ। ਆਹੋ, ਤੇ ਇੰਝਾ ਕਰੋ, ਤੁਸੀਂ ਇੱਥੇ ਆ ਜਾਓ ਹੁਣ ਤੁਸੀਂ। ਲੈ ਭੈਣੇ, ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ? ਉਹਦਾ ਡਰ ਤੁਹਾਨੂੰ? ਤੁਸੀਂ ਆਪਣੇ ਭਰਾ ਕੋਲ ਆਉਣਾ। ਤੇ ਨਾਲੇ ਮੈਨੂੰ ਹੈਪੀ ਪਤਾ ਕੀ ਆਂਦਾ ਸੀ? ਮਾਮਾ ਜੀ, ਤੁਸੀਂ ਮੰਮੀ ਨੂੰ ਛੱਡ ਕੇ ਆਇਓ ਏਅਰਪੋਰਟ ਦੇ ਉੱਤੇ ਤੇ ਮੈਂ ਛੱਡਣ ਜਾਊਂਗਾ, ਤੇ ਨਾਲੇ ਇਦਾਂ ਕਰਿਓ ਤੇ ਦੋ ਚਾਰ ਸੂਟ ਬਣਾ ਦੂੰ ਤੁਹਾਨੂੰ ਮੈਂ। ਹੁਣ ਦੇ ਕੀ ਪਤਾ ਤੁਸੀਂ ਕਦੋਂ ਆਉਣਾ ਵਾ। ਇਦਾਂ ਦੀਆਂ ਗੱਲਾਂ ਨਹੀਂ ਕਰੀ ਜਾਂਦੀਆਂ ਭੈਣ। ਆਹ ਜਿੰਦਰੇ ਉੰਦਰੇ ਮਾਰ ਕੇ ਤੂੰ ਆ ਜਾ ਇੱਥੇ ਮੇਰੇ ਕੋਲ, ਇੱਥੇ ਚਾਰ ਦਿਨ ਗੱਲਾਂ ਬਾਤਾਂ ਕਰਾਂਗੇ। ਆਹ ਵੇਖਣਾ ਕੀ ਆ? ਆਓ ਆਓ ਤੁਸੀਂ ਇੱਥੇ ਆਓ, ਨਹੀਂ ਤੇ ਮੈਂ ਲਿਆਉਣਾ ਦੂੰਗਾ ਆਪੇ ਤੁਹਾਨੂੰ। ਹਾਂਜੀ, ਚਲੋ ਠੀਕ ਆ, ਤੁਸੀਂ ਕਰ ਲਓ ਤਿਆਰੀ ਫਿਰ। ਹਾਂ ਹਾਂ, ਠੀਕ ਠੀਕ ਆ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਤਾਂ ਕੱਟਿਆ ਗਿਆ ਫੋਨ?
ਆਹ।
ਕਿਹਦਾ ਸੀਗਾ?
ਮੇਰੀ ਗੱਲ ਸੁਣ।
ਹਾਂਜੀ।
ਭੈਣ ਜੀ ਦਾ ਵੀਜ਼ਾ ਆ ਗਿਆ ਵਾ। ਅੱਜ ਮੈਨੂੰ ਹੈਪੀ ਦਾ ਫੋਨ ਆਇਆ ਸੀ।
ਅੱਛਾ।
ਆਪ ਕਹਿੰਦਾ ਵੀ ਮੰਮੀ ਦਾ ਵੀਜ਼ਾ ਘਲਾਤਾ ਮੈਂ।
ਹਾਂ।
ਚੱਲ ਜਾਣਾ ਉੱਥੇ ਬਾਹਰੋਂ।
ਅੱਛਾ, ਚੱਲ ਜਾਣਾ ਵਾ। ਤੇ ਤੁਹਾਨੂੰ ਕਾਹਦਾ ਏਡਾ ਚਾਅ ਚੜਿਆ? ਆ ਚਾਹ ਫੜ ਦੋ, ਠੰਡੀ ਹੋਈ ਨੀ।
ਉਹ ਮੇਰੀ ਗੱਲ, ਇੱਥੇ ਇਕੱਲੀ ਰਹਿੰਦੀ ਵਿਚਾਰੀ।
ਹਾਂ।
ਤੇ ਚੱਲ ਆਪਣੇ ਨਿਆਣੇ ਕੋਲ ਜਾਊਗੀ, ਬੰਦੇ ਦਾ ਮਨ ਹੋਰ ਹੋ ਜਾਂਦਾ ਵਾ, ਸੋਚਦੀ ਰਹਿੰਦੀ।
ਤੇ ਚੱਲ ਵਧੀਆ ਵਾ। ਨਹੀਂ, ਉਹਨੇ ਤਾਂ ਆਪਣੇ ਟੱਬਰ ਚੱਲ ਜਾਣਾ ਵਾ, ਤੇ ਤੁਹਾਨੂੰ ਕਾਹਦਾ ਏਡਾ ਚਾਅ ਚੜਿਆ ਵਾ? ਤੁਸੀਂ ਉਹਨੂੰ ਕੀ ਕਹਿਣ ਦੇ, ਸੂਟ ਬਣਾ ਕੇ ਦਊਂਗਾ ਜਾਂ ਕਿਤੇ ਨਾ ਜਾਣਾ ਉਹਨੇ ਤਾਂ ਹੁਣ ਇੱਧਰ ਕਿ ਲੈਣ ਆਉਣਾ ਵਾ। ਤੇ ਹੁਣ ਜਾਣਾ ਤਾਂ ਆਪਣੇ ਘਰ ਦੇ ਨੀ ਬੰਦੇ ਨੇ ਵੇਖਣਾ ਹੁੰਦਾ, ਸੌ ਕੰਮ ਹੁੰਦੇ ਆ।
ਸੌ ਕੰਮ ਉੱਥੇ ਕਹਿੰਦਾ ਵਾ, ਜਿੰਦਰੇ ਮਾਰ ਕੇ ਜਾਣਾ ਉੱਥੇ, ਚਾਰ ਜਣ ਮੇਰੇ ਮੇਰੇ ਕੋਲ ਲੱਭੂਗੀ।
ਨਾ ਉਹਨੇ ਚਾਰ ਦਿਨ ਇੱਥੇ ਕੀ ਕਰਨਾ ਵਾ?
ਤੈਨੂੰ ਕਾਹਦੀ ਤੰਗੀ ਆ ਉਹਦੇ ਨਾਲ?
ਤੰਗੀ ਆ ਉਹੀ ਜਿਹੜੀ ਕੋਈ ਕਸਰ ਰਹਿ ਗਈ ਆ, ਉਹ ਹੁਣ ਪੂਰੀ ਕਰਨ ਆਉਣਾ ਉਹਨੇ।
ਤੇਰਾ ਮੈਨੂੰ ਜਾਪਦਾ ਦਿਮਾਗ ਖਰਾਬ ਹੋ ਗਿਆ ਵਾ।
ਇੱਕ ਤੇ ਮੈਨੂੰ ਤੁਹਾਡੀ ਨੀ ਸਮਝ ਆਉਂਦੀ ਹੈ।
ਕੀ ਤੰਗੀ ਆ? ਕੀ ਤੰਗੀ ਤੈਨੂੰ ਉਹਦੇ ਕੋਲ?
ਆ ਵੀ ਹੈਪੀ ਦੇ ਵੀਜ਼ਾ ਘੱਲਤਾ ਵਾ ਤੇ ਤੁਸੀਂ ਉਹਨੂੰ ਸੱਦਣ ਦੇ ਵੀ ਹੁਣ ਤੂੰ ਆਣ ਕੇ ਇੱਥੇ ਦੌੜਾ ਵੜ ਜਾ ਹੈ। ਦੱਸ ਉਹਨੇ ਆਪਣੇ ਘਰ ਧੰਦਾ ਕੋਈ ਨੀ ਕੰਮ ਹੈਗਾ ਉਹਨੂੰ? ਦੱਸ ਆਪਣੇ ਘਰ ਦੇ ਕੰਮ ਸਾਂਭੇ, ਇੱਥੇ ਕੀ ਲੈਣ ਆਉਣਾ ਉਹਨੇ?
ਤੇ ਕੰਮ ਸਾਂਭ ਕੇ ਆਊਗੀ, ਜਿਹੜੇ ਚਾਰ ਜਣ ਹੈਗੇ, ਮੈਂ ਕਿਹਾ ਇੱਥੇ ਰਹਿ ਪਊਗੀ ਮੇਰੇ ਕੋਲ ਦੋ ਚਾਰ ਦਿਨ।
ਆਹੋ, ਚਾਰ ਦਿਨ ਇੱਥੇ ਆ ਕੇ ਰਹਿ ਜੂਗੀ ਤੇ ਮੇਰੇ ਘਰ ਦੀ ਜਖਣਾ ਵੜ ਜੂਗੀ। ਉਹ ਜਿਹੜੀ ਮਾੜੀ ਮੋਟੀ ਹੱਥਾਂ 'ਚ ਹੈਗੀ ਉਹ ਵੀ ਉਹਨੇ ਕੱਢ ਜਾਣੀ ਆ, ਉਹਨੂੰ ਅੱਗੇ ਪਰ ਲੱਗਣ ਡੇ ਆ।
ਅੱਛਾ, ਆਹ ਗੱਲ ਵਾ। ਸਹੀ ਗੱਲ ਤੇ ਮੁੱਦੇ ਤੇ ਆ ਤੂੰ।
ਸਹੀ ਗੱਲ ਦੇ ਮੁੱਦੇ ਤੇ ਕੀ ਆਉਣਾ ਮੈਂ?
ਹਾਂ, ਪੁਆੜੇ ਦੀ ਜੜ ਤੂੰ ਆਪ ਆ, ਹੋਰ ਕੋਈ ਜੜ ਨਹੀਂ ਕੀ।
ਮੈਂ ਹੀ ਆ ਕਿ ਹੁਣ ਮੇਰੀ ਗੱਲ ਸੁਣੋ ਵੀ ਆਹ ਵੇਖੋ, ਆ ਟਾਈਮ ਸਾਢੇ ਚਾਰ ਹੋ ਗਏ ਆ ਹੈ। ਜਿਹੜਾ ਤੁਹਾਡਾ ਮੁੰਡਾ ਵਾ ਤਿਆਰ ਬਿਆਰ ਹੋ ਕੇ ਤਾਂ ਆਇਆ ਮੇਰੇ ਕੋਲ, ਇਹ ਮੰਮੀ ਮੈਂ ਦਲਜੀਤ ਨੂੰ ਸ਼ਹਿਰੋਂ ਨਾ ਘੁਮਾ ਲਿਆ ਵਾ। ਵੀ ਆ ਕੋਈ ਟਾਈਮ ਥੋੜੀ ਜਾਣ ਦਾ, ਵੀ ਜਾਣਾ ਬੰਦੇ ਨੇ ਟਾਈਮ ਨਾਲ ਜਾਵੇ। ਤੇ ਆਹ ਟਾਈਮ ਤੇ ਤੁਸੀਂ ਮੈਂ ਕੀ ਕਰਨਾ ਵਾ? ਰੋਟੀ ਪਾਣੀ ਦਾ ਟਾਈਮ ਹੋਇਆ ਵਾ, ਧਾਰਾਂ ਦਾ ਹੋਇਆ ਵਾ, ਉਹ ਕਿੰਨੇ ਕਰਨੀਆਂ ਵਾ ਹੈ? ਆਂਦਾ ਹੈ ਕੋਈ ਨੀ ਮੈਨੂੰ ਖਵਾ ਪਿਆ ਲਵਾਂ ਕੁਛ।
ਤੇ ਮੈਂ ਕਿਹਾ ਦੱਸ ਕੀ ਖਵਾਉਣਾ ਪਿਆਉਣਾ, ਗੁੜ ਗੁੜੇ ਗੰਦ ਬਣਦਾ ਬਾਹਰ, ਕਿਹੜੀ ਕੋਈ ਚਾਹੀਦੀ ਚੀਜ਼ ਹੁੰਦੀ ਆ? ਖਾ ਕੇ ਤੇ ਬਿਮਾਰ ਹੋ ਜਾਊ ਮੁੜ ਕੇ ਸਵੇਰ ਨੂੰ ਕਹੋ ਕਿ ਮੇਰੇ ਕੋਲ ਉੱਠਿਆ ਜਾਣ ਡਿਆ।
ਅੱਛਾ, ਆਪਣੇ ਦਿਨ ਤੈਨੂੰ ਚੇਤਾ ਭੁੱਲ ਗਿਆ ਜਦੋਂ ਸਾਹਮਣੇ ਮੈਂ ਗੋਲ ਗੱਪੇ ਖਾਏ, ਗੋਲ ਗੱਪੇ ਖਾਣੇ ਉਦੋਂ ਕਰਦੀ ਨਹੀਂ।
ਹਾਂ, ਤੇ ਤੁਸੀਂ ਤੇ ਮੈਨੂੰ ਅਸਲ ਲੈ ਜਾਂਦੇ ਸੀਗੇ ਚੜਾ ਕੇ ਹਨਾ।
ਅੱਛਾ ਅੱਛਾ, ਨਹੀਂ ਖੜਦਾ ਰਿਹਾ ਤੈਨੂੰ ਮੈਂ?
ਆਹ ਫੜਦੇ ਹੁੰਦੇ ਸੀ ਕਿਤੇ ਸੌ ਤਰਲੇ ਪਾਉਣੇ ਕਿਤੇ ਤੇ ਫਿਰ ਜਾ ਕੇ ਕਿਤੇ ਦਹੀਂ ਦੇਣਾ ਬਾਅਦ ਕਿਤੇ ਉਹ ਮੇਰੀ ਰੀਝ ਪੂਰੀ ਹੁੰਦੀ ਹੁੰਦੀ ਸੀਗੀ।
ਹਾਂ, ਬੱਲੇ ਬੱਲੇ, ਉਹ ਕਿਤੇ ਰਹਿਣ ਤੇ ਰੱਬ ਨੂੰ ਲੱਗ ਗਈ।
ਆਹ ਨਾ ਆਪਣੇ ਮੁੰਡੇ ਕੋਲ ਕੁਛ ਸਿੱਖ ਲਓ। ਹੁਣ ਕੀ ਹੋ ਗਿਆ ਮੈਨੂੰ, ਹੁਣ ਮੈਂ ਬੁੱਢੀ ਹੋ ਗਈ ਆ? ਜੇ ਅੱਜ ਉਹ ਘੁੰਮਣ ਗਏ ਤਾਂ ਅਸੀਂ ਵੀ ਚੱਲ ਜਾਂਗੇ ਘੁੰਮਣ ਕਿਸੇ ਦਿਨ।
ਤੇ ਜ਼ਬਾਨ ਤੋਂ ਮਿੱਠੀ ਕਰਦਾ ਹਾਂ, ਆਪੇ ਜਾਇਆ ਕਰੂੰ ਮੈਂ ਨਾਲ ਤੇਰੇ।
ਜ਼ਬਾਨ ਮੇਰੀ ਕੌੜੀ ਆ।
ਜਦੋਂ ਹਰ ਹਰ ਵੇਲੇ ਜ਼ਬਾਨ ਤੇ ਮਿਰਚਾਂ ਲੱਗੀਆਂ ਰਹਿਣੀਆਂ ਤੈਨੂੰ, ਮਿਰਚਾਂ ਲੱਗੀਆਂ ਰਹਿਣੀਆਂ ਤੇ ਮਿਰਚ ਮਿਠਾਸ ਤਾਂ ਹੋਗੀ।
ਮੇਰੀ ਗੱਲ ਸੁਣੋ, ਮਿਰਚਾਂ ਮੇਰੇ ਆਪੇ ਹਟ ਜਾਣ ਜੇ ਤੁਸੀਂ ਮੇਰੇ ਵੱਲ ਦੀ ਗੱਲ ਕਰ ਲਓ ਤੇ। ਤਾਂ ਤੁਹਾਨੂੰ ਤਾਂ ਮੈਂ ਦਿਖਦੀ ਨਹੀਂ ਆ ਤੇ ਮੇਰੇ ਤੇ ਮਿਠਾਸ ਕਿੱਥੋਂ ਆਉਣੀ ਆ?
ਗੱਲ ਚੰਗੀ ਹੋਵੇ ਨਾ ਕਹੀ ਤੇ ਮੈਂ ਤੇਰਾ ਸਾਥ ਦੇਵਾਂ, ਜਦੋਂ ਗੱਲ 'ਚ ਤੁੱਕ ਕੋਈ ਹੈ ਨੀ ਗੀ ਤੇ ਮੈਂ ਵੀ ਸਤਾਈ ਬੜੀ ਫਿਰਾਂ।
ਇਹ ਗੱਲ 'ਚ ਕੋਈ ਤੁਕ ਨਹੀਂ ਆ ਕਿ ਆ ਹੁਣ ਟਾਈਮ ਹੋਇਆ ਰੋਟੀ ਪਾਣੀ ਦਾ, ਆਹ ਕੋਈ ਟਾਈਮ ਜਾਣਦਾ ਸੀਗਾ?
ਇਹੋ ਟਾਈਮ ਜਾਣਦਾ ਹੁੰਦਾ ਵਾ, ਠੰਡਾ ਆ।
ਅੱਛਾ ਆਹ ਤੇ ਮੈਨੂੰ ਆਂਦਾ ਤੁਹਾਡੇ ਵੀ ਲਿਆਉਂਗਾ ਇਹ ਪੀਜ਼ਾ ਪੂਜ਼ਾ। ਮੈਂ ਮੈਂ ਪੀਜ਼ਾ ਸਿਰ ਤੇ ਮੰਨ ਲਾਂ। ਆਹ ਅੱਗੇ ਮੈਂ ਬਿਮਾਰ, ਸਿਰ ਮੇਰਾ ਪਾਟਣ ਡਿਆ ਕਿਤੇ, ਆਸ ਨਹੀਂ ਕਿਸੇ ਕੋਲ ਘੁੱਟ ਚਾਹ ਬਣਾ ਕੇ ਦੇ ਦੇ। ਆਣ ਬਣਾ ਕੇ ਲਿਆਈ ਆ ਤੇ ਤੁਸੀਂ ਹੁਣ ਠੰਡੀ ਕਰਕੇ ਪੀਣੀ ਆ।
ਮੇਰੀ ਗੱਲ ਸੁਣ, ਜੇ ਪੀਜ਼ਾ ਲਿਆ ਹੋਊਗਾ ਨਾ ਸਿਰ 'ਚ ਮਾਰਿਆ ਤਾਂ ਸਿਰ ਠੰਡਾ ਹੋ ਜਾਊਗਾ ਤੇ ਮਲ ਲਈ ਚੰਗਾ।
ਤੁਸੀਂ ਤੇ ਇਹੋ ਕੁਝ ਚਾਹੁੰਦੇ ਜੇ, ਤੁਹਾਨੂੰ ਤਾਂ ਮੈਂ ਅੱਗੇ ਨੀ ਚੰਗੀ ਲੱਗਦੀ, ਜਿੱਦਾਂ ਮਰਜ਼ੀ ਕਰ ਲਓ।
ਆਹ ਤੇ ਸੈਰਸ ਕਿੱਥੇ ਗਿਆ ਵਾ? ਉਹਨਾਂ ਆ ਵੇਖ ਲਿਆ ਡੰਗਰ, ਵੇਖ ਲਿਆ ਇੱਕ ਵਾਰੀ ਹੁਣ ਉਹ ਚਲ ਗਿਆ ਵਾ।
ਤੁਹਾਡਾ ਹੀ ਮੁੰਡਾ ਵਾ, ਕਰ ਲਓ, ਪੁੱਛ ਲਓ ਉਹਨੂੰ ਵੀ ਕਿੱਥੇ ਆ ਉਹ।
ਇੱਥੇ ਤੇਰਾ ਫਿਰਦਾ ਅੱਗੇ।
ਹਾਂ ਤੁਰਿਆ ਫਿਰਦਾ ਇੱਥੇ ਉਹ। ਆ ਪੀ ਲਓ ਚਾਹ, ਠੰਡੀ ਹੋ ਗਈ।
ਚੱਲ ਕੋਈ ਨਹੀਂ, ਮੈਂ ਵੇਖ ਲੂੰਗਾ ਪੱਠਿਆਂ ਦਾ ਕੀ ਹੋਣ ਡਿਆ ਵਾ। ਕੋਈ ਨਹੀਂ, ਨਿਆਣੇ ਨੂੰ ਰੋਕਿਆ ਨਾ ਕਰ ਚੰਗਾ।
ਸਤਿ ਸ਼੍ਰੀ ਅਕਾਲ ਤਾਈ ਜੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ ਪੁੱਤ, ਜਿੰਦਾ ਰਹੋ। ਚੰਗਾ ਵਾ ਹਾਲ, ਠੀਕ ਆ ਠੀਕ ਆ ਪੁੱਤ, ਸਿਹਤ ਦਵਾਈ ਦਵਾਈ ਖਾ ਕੇ ਤੁਰੇ ਫਿਰੀਦਾ ਵਾ।
ਹੋਰ ਸੁਣਾਓ ਸਿਹਤ ਦਾ? ਓਏ ਆਹੋ, ਚਲੋ ਹੁਣ ਇਸ ਤਰ੍ਹਾਂ ਹੀ ਆ ਵੀ ਚਲੋ ਜਿਹੜਾ ਟਾਈਮ ਹੈਗਾ ਉਹ ਦਵਾਈ ਦਵਾਈ ਖਾ ਕੇ ਪੂਰਾ ਕਰਨਾ ਪੈਣਾ ਵਾ।
ਹਾਂ ਤੇ ਹੋਰ ਜੀਵਨ ਕਿੱਥੇ?
ਆ ਜੀਵਨ ਘਰੇ ਹੀ ਜੇ।
ਮੈਂ ਸੁਣਿਆ ਸੀ ਠੀਕ ਨਹੀਂ ਤੇ ਮੈਂ ਕਿਹਾ ਪਤਾ ਲਿਆਉਣੀ ਆ ਜਾ ਕੇ।
ਓਏ ਆਹ ਥੋੜੀ ਜਿਹੀ ਖੇਚਲ ਗਈ ਸੀ, ਉਹ ਐਵੇਂ ਫਿਕਰ ਫੁਕਰ ਜਿਹਾ ਕਰਦੇ ਰਹਿੰਦੀ ਆ।
ਅੱਛਾ
ਉਹ ਜਦੋਂ ਦਾ ਗੁੱਡੀ ਦਾ ਵਿਆਹ ਨਹੀਂ ਕੀਤਾ ਤੇ ਉਹ ਮੈਂ ਬਥੇਰਾ ਕਹਿੰਦਾ ਵੀ ਛੱਡ ਪਰੇ ਹੁਣ, ਚਲੋ ਆਪਣੇ ਘਰ ਰਾਜੀ ਖੁਸ਼ੀ ਵਸਣ ਡਈ ਆ, ਠੀਕ ਨੀ?
ਹਾਂ, ਨਹੀਂ ਕੋਈ ਗੱਲ ਨੀ ਪੁੱਤ, ਫਿਕਰ ਕਾਹਦਾ ਵਾ, ਧੀਆਂ ਨੇ ਆਪਣੇ ਘਰ ਹੀ ਜਾਣਾ।
ਤੇ ਉਹ ਤਾਈ ਜੀ ਥੋੜੀ ਜਿਹੀ ਨਾ ਕਿਤੇ ਨਾ ਕਿਤੇ ਟੈਨਸ਼ਨ ਲੈਂਦੀ ਆ।
ਲੈ ਦੱਸ,
ਉਹ ਮੈਂ ਕਿਹਾ ਵੀ ਮੇਰੀ ਸੁਣ ਗੱਲ ਵੀ ਚੰਗਾ ਭਲਾ ਘਰ ਸਭ ਕੁਛ ਹੁਣ ਲੱਗ ਪਿਆ ਵਾ, ਠੀਕ ਨੀ?
ਬੜਾ ਸੋਹਣਾ।
ਅਖੀਰੀ ਤਾਈ ਜੀ ਇੱਕ ਨਾ ਇੱਕ ਦਿਨ ਜਿਉਣੀ ਸੀ ਨਾ,
ਬਿਲਕੁਲ ਪੁੱਤ, ਕਰਨਾ ਹੀ ਹੁੰਦਾ ਧੀਆਂ ਨੇ।
ਤੇ ਨਾਲੇ ਧੀਆਂ ਜੰਮਦੀਆਂ ਬਗਾਨਾ ਧੰਨ ਹੁੰਦੀਆਂ ਵਾ।
ਹਾਂ ਬਗਾਨਾ ਤਾਂ।
ਚਲੋ ਇਹ ਆ ਵੀ ਮੈਂ ਤੈਨੂੰ ਕਿਹਾ ਵੀ ਨਾ ਟੈਨਸ਼ਨ ਲਿਆ ਕਰ, ਤੇ ਫਿਰ ਵੀ ਨਾ ਕਿਤੇ ਵੇਲੇ ਕੋਲੇ ਸੋਚ ਸਾਜ ਲੈਂਦੀ ਆ।
ਅੱਛਾ
ਤੇ ਮੈਂ ਕਿਹਾ ਮੇਰੀ ਸੁਣ ਲੈ ਗੱਲ, ਇਸ ਤਰ੍ਹਾਂ ਦੇ ਨਾ ਬਹੁਤ ਕੰਮ ਮਾੜਾ ਵਾ ਹੈ।
ਹੂੰ ਨਹੀਂ ਨਹੀਂ ਪੁੱਤ, ਏਦਾਂ ਬੰਦਾ ਬਿਮਾਰ ਪੈ ਜਾਏ ਤੇ ਫਿਰ ਬੜਾ ਮੁਸ਼ਕਲ ਆ। ਹਾਂ ਚਿੰਤਾ ਕਾਹਨੂੰ ਕਰਨੀ, ਉਹ ਤੇ ਮਹਾਰਾਜ ਨੇ ਚੰਗਾ ਘਰ ਤੁਹਾਨੂੰ ਦੇਤਾ ਬੜਾ ਸੋਹਣਾ ਧੀ ਨੂੰ, ਹੋਰ ਕੀ ਚਾਹੀਦਾ।
ਹਾਂਜੀ ਹਾਂਜੀ। ਉਹ ਨਹੀਂ ਤਾਈ ਜੀ, ਬੜਾ ਸ਼ੁਕਰ ਆ ਪ੍ਰਮਾਤਮਾ ਦਾ। ਲੋਕੀ ਤਾਈ ਜੀ ਸਾਨੂੰ ਗਰੀਬ ਸਮਝ ਕੇ ਵੀਹ ਵੀਹ ਗੱਲਾਂ ਕਰਦੇ, ਠੀਕ ਨੀ?
ਲੋਕੀ ਪੁੱਤ ਕਰਦੇ ਹੀ ਆ ਗੱਲਾਂ ਬਥੇਰੀਆਂ, ਕੋਈ ਗੱਲ ਨੀ, ਮਹਾਰਾਜ ਨੇ ਬੜਾ ਸੋਹਣਾ ਕੀਤਾ ਵਾ, ਠੀਕ ਆ ਨਾ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਕੋਈ ਗੱਲ ਹੀ ਨਹੀਂ ਤੇ ਚਲੋ ਪ੍ਰਮਾਤਮਾ ਨੇ ਨਾ ਚੰਗੇ ਰਿਸ਼ਤੇਦਾਰ ਤਾਈ ਜੀ ਟਕਰਾਤੇ ਆ, ਤੇ ਚੱਲ ਇੰਨਾ ਵੀ ਚਲੋ ਹੁਣ ਜਿਹਦੀ ਧੀ ਸੁਖੀ ਉਹਦਾ ਸਭ ਕੁਝ ਸੁਖੀ।
ਹਾਂ ਬਹੁਤ ਸੋਹਣੇ ਟੱਕਰੇ, ਸਭ ਕੁਛ ਹੀ ਸੁਖੀ ਬਿਲਕੁਲ।
ਹਾਂ ਚਲੋ ਇੰਨਾ ਵੀ ਚਲੋ ਬੜੀ ਵਧੀਆ ਗੱਲ ਵਾ ਤੇ ਪ੍ਰਮਾਤਮਾ ਨੇ।
ਆਹੋ ਚਿੰਤਾ ਕਾਹਦੀ ਆ, ਉਹ ਕਿਹੜੀ ਕਿਤੇ ਗਰੀਬ ਘਰ ਗਈ ਆ, ਧੀ ਚੰਗੇ ਘਰ ਚਲੀ ਗਈ ਆ ਮਹਾਰਾਜ ਨੇ, ਬਾਕੀ ਰਿਸ਼ਤੇਦਾਰ ਚੰਗੇ ਟੱਕਰ ਗਏ ਨੇ, ਹੋਰ ਕੀ ਚਾਹੀਦਾ ਵਾ, ਇਹੋ ਹੀ ਹੁੰਦਾ ਵਾ।
ਹਾਂ ਨਹੀਂ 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 ਬੜੇ ਵਧੀਆ ਵਾ, ਬਹੁਤ ਵਧੀਆ ਤਾਈ ਜੀ ਕਾਰੋਬਾਰ ਉਹਨਾਂ ਦਾ। ਹਾਂਜੀ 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 ਹਾਂਜੀ।
ਹਾਂ
ਤੇ ਚਲੋ ਘਰੇ ਹੀ ਹੋਣੀ ਆ।
ਆਹੋ, ਮੈਂ ਚੱਲੀ ਹਾਂ, ਮੈਂ ਕਿਹਾ ਪਤਾ ਲਿਆਉਣੀ ਆ।
ਤੇ ਸਮਝਾਇਓ ਥੋੜਾ ਵੀ ਐਵੇਂ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨੀ ਗੀ, ਠੀਕ ਨੀ?
ਹਾਂ, ਨਹੀਂ ਸਮਝਾਵਾਂਗੀ।
ਆਹੋ
ਦੱਸ ਤੂੰ ਟੈਨਸ਼ਨ ਕਿਹੜੀ ਗੱਲ ਦੀ ਉਹਨੂੰ ਪੁੱਛਣਾ ਵੀ ਲੈਣੀ ਆ?
ਆਹ
ਧੀ ਤੇਰੀ ਆਪਣੇ ਘਰ ਸੁਖੀ ਆ, ਮਹਾਰਾਜ ਨੇ ਸਾਰਾ ਪਰਿਵਾਰ ਚੰਗਾ ਟੱਕਰ ਗਿਆ ਵਾ, ਤੂੰ ਟੈਨਸ਼ਨ ਕਿਉਂ ਲੈਨੀ ਆ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਉਹ ਤੇ ਗੱਲ ਵਾ ਨਾ।
ਆਹੋ। ਤੇ ਹਾਂ, ਚੰਗਾ ਫਿਰ, ਚੰਗਾ ਮਾਰਿਆ ਫਿਰ ਮੈਂ ਜਾਨੀ ਆ।
ਤੇ ਚਲੋ ਕੋਈ ਨੀ, ਚਲੋ ਤੁਸੀਂ ਘਰ ਨੂੰ ਹੈ। ਆਹੋ, ਮੈਂ ਮਾੜਾ ਜਿਹਾ ਫੇਰਾ ਫੂਰਾ ਮਾਰ ਕੇ ਆਇਆ ਇੱਧਰ ਬੰਬੀ ਵੱਲੋਂ। ਹਾਂਜੀ ਹਾਂਜੀ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਜੀਵਨ ਲੰਮੀ ਪਈ ਆ ਪੁੱਤ?
ਸਤਿ ਸ਼੍ਰੀ ਅਕਾਲ ਤਾਈ ਜੀ, ਹੋਰ ਸੁਣਾਓ ਠੀਕ ਜੇ?
ਸਤਿ ਸ੍ਰੀ ਅਕਾਲ ਬਾਊ, ਸਤਿ ਸ੍ਰੀ ਅਕਾਲ। ਹਾਂ ਠੀਕ ਆ ਪੁੱਤ, ਤੂੰ ਸੁਣਾ? ਮੈਂ ਤੇਰੇ ਵੱਲੋਂ ਸੁਣਿਆ ਸੀ ਵੀ ਠੀਕ ਨੀ ਗੀ।
ਆਹੋ, ਐਵੇਂ ਹੀ ਨਾ ਅੰਤਰਾ ਗਲਾ ਗੁਲਾ ਖਰਾਬ ਹੋ ਗਿਆ, ਨਾਲ ਹੀ ਬੁਖਾਰ ਹੋ ਗਿਆ ਤੇ ਵਾਹਵਾ ਬੁਰਾ ਹਾਲ ਰਿਹਾ ਮੇਰਾ ਤੇ।
ਹੂੰ, ਮੌਸਮ ਦਾ ਕਰਕੇ ਹੋ ਗਿਆ ਹੋਣਾ ਵਾ।
ਹਾਂਜੀ ਹਾਂਜੀ ਹਾਂਜੀ, ਤੁਸੀਂ ਸੁਣਾਓ ਕਿੱਦਾਂ, ਸਿਹਤਾਂ ਠੀਕ ਵਾ?
ਅੱਛਾ ਠੀਕ ਆ ਪੁੱਤ, ਸਿਹਤਾਂ ਏਦਾਂ ਹੀ ਆ, ਦਵਾਈ ਦਵਾਈ ਖਾ ਕੇ ਤੁਰੇ ਫਿਰੀਦਾ ਵਾ।
ਅੱਛਾ ਅੱਛਾ, ਠੀਕ ਵਾ ਠੀਕ ਵਾ।
ਹਾਂ
ਬਸ ਏਦਾਂ ਹੀ ਆ, ਤੁਹਾਨੂੰ ਪਤਾ ਹੀ ਜਦੋਂ ਦੀ ਕੁੜੀ ਵਿਆਹੀ ਹੈ ਫਿਰ ਜੀਅ ਨੀ ਲੱਗਦਾ, ਧਿਆਨ ਤੇ ਰਹਿੰਦਾ ਕੁੜੀ ਦੇ ਵਿੱਚ ਹੀ, ਤੇ ਤਾਂ ਕਰਕੇ ਮਾੜਾ ਮੋਟਾ ਹੋ ਜਾਂਦਾ।
ਤੇ ਅੱਛਾ, ਤੇ ਉਹ ਇਹ ਕੁੜੀ ਨੇ ਕੀਤਾ ਕੋਈ ਫੋਨ ਫਾਨ ਜਾਂ ਤੁਸੀਂ ਗਏ ਆਏ ਕਿਤੇ ਉਧਰ?
ਫੋਨ ਫਾਨ ਤੇ ਕਦੀ ਕਦਾਈ ਕਰ ਕਰੀਦਾ ਵਾ, ਬਹੁਤਾ ਵੀ ਨੀ ਮੈਂ ਫੋਨ ਕਰਦੀ ਵੀ ਅਗਲੇ ਆਖਣਗੇ ਵੀ ਮਾਂ ਰੋਜ਼ ਫੋਨ ਕਰਨ ਬਹਿ ਜਾਂਦੀ ਆ।
ਹੂੰ ਹੂੰ ਆਹੋ, ਇਹ ਵੀ ਗੱਲ ਹੈ ਵਾ।
ਆਹੋ, ਤਾਂ ਕਰਕੇ ਮੈਂ ਡਰਦੀ ਫੋਨ ਵੀ ਘੱਟ ਹੀ ਕਰਨੀ ਤਾਈ ਜੀ।
ਚਲੋ ਪੁੱਤ, ਰਾਜੀ ਬਾਜੀ ਪੁੱਛਣਾ ਹੀ ਹੁੰਦਾ ਧੀ ਪੁੱਤ ਨੂੰ, ਨਵਾਂ ਨਵਾਂ ਤੈਨੂੰ ਪਤਾ ਰਿਸ਼ਤੇਦਾਰੀ ਆ, ਸੌ ਗੱਲ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਆਪ ਆਪ ਵੀ ਕਿਤੇ ਫੇਰਾ ਮਾਰ ਆਇਆ ਕਰੋ ਜਾ ਕੇ ਦਸੀਂ ਪੰਦਰੀਂ ਦਿਨੀ।
ਮੈਂ ਤੇ ਕਿਹਾ ਸੀ ਇਹਦੇ ਪਿਓ ਨੂੰ ਤੇ ਮੈਨੂੰ ਆਂਦੇ ਚੰਗੇ ਨੀ ਲੱਗੀਦਾ ਏਦਾਂ।
ਲੈ ਚੰਗੇ ਨੀ ਲੱਗੀ ਤਾਂ ਧੀਆਂ ਦੇ ਮਗਰ ਨਾ ਜਾਓ ਤੇ ਅਗਲਿਆਂ ਨੂੰ ਤੇ ਫਿਰ ਕੋਈ ਡਰ ਹੀ ਨਹੀਂ ਹੁੰਦਾ।
ਗੱਲ ਤੇ ਵਾਕਿਆ ਤੁਹਾਡੀ ਸਹੀ ਆ, ਮੈਂ ਤਾਂ ਬਥੇਰਾ ਕਹਿੰਦੀ ਰਹਿੰਦੀ ਆ।
ਆਹੋ, ਭਾਵੇਂ ਤਗੜਾ ਘਰ ਤੇ ਭਾਵੇਂ ਮਾੜਾ ਘਰ, ਇਹ ਨੀ ਗੱਲ ਵੀ ਜੇ ਤਗੜੇ ਆ ਤੇ ਹੁਣ ਮਾਂ ਪਿਓ ਨੇ ਪਿੱਛੇ ਜਾਣਾ ਹੀ ਨਹੀਂਗਾ।
ਹਮ,
ਪਤਾ ਤੋਂ ਲੈਂਦੇ ਰਹਿਣਾ ਚਾਹੀਦਾ ਧੀ ਪੁੱਤ ਦਾ, ਅਗਲਿਆਂ ਨੂੰ ਵੀ ਡਰ ਹੁੰਦਾ।
ਹਾਂਜੀ, ਗੱਲ ਤੇ ਵਾਕਿਆ ਸਹੀ ਆ ਤੁਹਾਡੀ।
ਆਹੋ
ਨਹੀਂ ਕੋਈ ਗੱਲ ਨਹੀਂ, ਇਹ ਆਉਂਦੇ ਆ ਨਾ ਬਾਹਰੋਂ ਤੇ ਮੈਂ ਫਿਰ ਕਹਿੰਨੀ ਇਹਨਾਂ ਨੂੰ ਤੇ ਜਾ ਕੇ ਤੇ ਹੁਣੇ ਹੋ ਕੇ ਆਵਾਂਗੇ।
ਆਹੋ ਆਹੋ, ਨਹੀਂ ਪੁੱਤ ਜਾਣਾ ਚਾਹੀਦਾ ਵਾ, ਧੀ ਪੁੱਤ ਦੇ ਪਿੱਛੇ ਜਾਣਾ ਹੀ ਚਾਹੀਦਾ ਵਾ।
ਓਦਾਂ ਵੀ ਮੇਰਾ ਬਥੇਰਾ ਮਿਲਣ ਨੂੰ ਜੀ ਕਰਦਾ ਸੀਗਾ, ਮੈਂ ਤੇ ਝੱਕਦੀ ਨਹੀਂ ਕਹਿੰਦੀ, ਤੇ ਹੁਣ ਮੈਂ ਕਹੂੰਗੀ ਨਾ ਤੁਹਾਡਾ ਨਾਂ ਲੈ ਕੇ ਵੀ ਤਾਈ ਜੀ ਕਹਿੰਦੇ ਸੀਗੇ ਵੀ ਜ਼ਰੂਰ ਜਾਓ।
ਆਹੋ ਆਹੋ, ਨਹੀਂ ਨਹੀਂ ਕੋਈ ਗੱਲ ਨਹੀਂ, ਜਾਓ ਤੁਸੀਂ ਮਿਲ ਗਿਲ ਕੇ ਆਓ, ਨਾ ਪਤਾ ਲੱਗ ਜਾਂਦਾ ਵਾ ਪਰਿਵਾਰ ਦੇ ਸੁਭਾਅ ਦਾ, ਕਿੱਦਾਂ ਦਾ ਕਿੱਦਾਂ ਦਾ ਨਹੀਂ, ਹੈਨਾ।
ਅੱਛਾ ਹਾਂ, ਵਾਕਿਆ ਹੀ। ਨਹੀਂ ਨਹੀਂ, ਠੀਕ ਵਾ ਠੀਕ ਵਾ।
ਹੂੰ
ਕੋਈ ਨੀ ਤਾਈ ਜੀ, ਹੁਣ ਤੇ ਜ਼ਰੂਰ ਫੇਰਾ ਮਾਰ ਕੇ ਆਵਾਂਗੇ।
ਆਹੋ,
ਤੇ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ।
ਕੋਈ ਨੀ, ਚਾਹ ਬਣ ਜਾਂਦੀ ਆ, ਚਾਹ ਪੀ ਕੇ ਮੈਂ ਉਤਰਾਂ ਤੇ ਆਈ ਆ ਪੁੱਤ। ਘੜੀ ਘੜੀ ਚਾਹ ਵੀ ਕੀ ਪੀਣੀ ਹੁੰਦੀ ਆ, ਤੂੰ ਬਹਿ ਗੱਲਾਂ ਬਾਤਾਂ ਕਰ, ਇਹੋ ਹੀ ਚਾਹ ਵਾ, ਬਹਿ ਕੇ ਜਿਹੜੀਆਂ ਗੱਲਾਂ ਬਾਤਾਂ ਕਰ ਲੈਣੀਆਂ ਨੇ।
ਚੱਲ ਕੋਈ ਨੀ, ਫਿਰ ਕੀ ਹੈ। ਲੈ ਦੱਸ, ਤੇ ਸਾਡੇ ਘਰੋਂ ਤੁਸੀਂ ਏਦਾਂ ਸੁੱਚੇ ਮੂੰਹ ਹੀ ਚੱਲ ਜਾਣਾ ਵਾ?
ਕੋਈ ਨੀ ਪੀ ਲਾਂਗੇ ਫਿਰ, ਠਹਿਰ ਕੇ ਪੀ ਲਾਂਗੇ, ਕਿਹੜੀ ਕਾਹਲੀ ਪਈ ਆ, ਅਜੇ ਮੈਂ ਪੀ ਕੇ ਹੀ ਆਈ ਆ ਘਰੋਂ।
ਤੁਸੀਂ ਆ ਜਾਇਆ ਕਰੋ ਏਦਾਂ ਹੀ ਕਿਤੇ, ਆਉਂਦੇ ਜੇ ਨਾ ਮੈਨੂੰ ਬੜਾ ਚੰਗਾ ਲੱਗਦਾ ਵਾ।
ਅੱਛਾ,
ਓਦਾਂ ਤੇ ਘਰ ਖਲੋਣ ਨੂੰ ਜੀ ਨੀ ਕਰਦਾ ਹੁਣ।
ਏਦਾਂ ਹੀ ਆ ਫਿਰ, ਹੁਣ ਤੈਨੂੰ ਪਤਾ ਰੌਣਕ ਨੀ ਗੀ ਹੁੰਦੀ, ਧੀਆਂ ਨਾਲ ਬੜੀ ਰੌਣਕ ਹੁੰਦੀ ਆ, ਮਾਵਾਂ ਦੇ ਨਾਲ ਉਹਨਾਂ ਰੋਣ ਝੁਣ ਕਰਦੀਆਂ ਰਹਿਣਾ, ਮੰਮੀ ਆਹ ਕਰ ਲਈਏ, ਮੰਮੀ ਆਹ ਕਰ ਲਈਏ, ਤੇ ਇੰਨੇ ਨਾਲ ਹੀ ਆਪਣਾ ਵੀ ਦਿਲ ਲੱਗਾ ਰਹਿਣਾ।
ਹਾਂਜੀ, ਬੜੀ ਰੌਣਕ ਸੀ, ਸਹੀ ਗੱਲ ਵਾ। ਹਮ, ਨਹੀਂ ਬੜਾ ਦਿਲ ਲੱਗਾ ਸੀਗਾ, ਹੁਣ ਤੇ ਸੱਚੀ ਘਰ 'ਚ ਖਲੋਣ ਨੂੰ ਜੀ ਨੀ ਕਰਦਾ,
ਹਾਂ, ਹੁਣ ਪੁੱਤ ਏਦਾਂ ਵਾ ਨਾ ਵੀ ਧੀਆਂ ਤੈਨੂੰ ਪਤਾ ਇਹ ਤੇ ਬਗਾਨਾ ਪੇੜਾ ਹੁੰਦਾ ਵਾ, ਹੈਨਾ, ਇਹ ਘਰੀਂ ਤੇ ਰੱਖੀਆਂ ਨੀ ਜਾਂਦੀਆਂ, ਇੱਕ ਦਿਨ ਤੇ ਇਹਨਾਂ ਨੂੰ ਬਗਾਨੇ ਘਰ ਘੱਲਣਾ ਹੀ ਆ, ਘੱਲਣਾ ਪੈਂਦਾ ਵਾ।
ਘੱਲਣਾ ਹੀ ਪੈਂਦਾ ਵਾ। ਹਮ, ਸਹੀ ਗੱਲ ਜੀ।
ਕੀ ਕਰਨਾ ਫਿਰ ਹੁਣ, ਇਹਨਾਂ ਵਿਚਾਰੀਆਂ ਦਾ ਇਸੇ ਤਰ੍ਹਾਂ ਹੀ ਮਹਾਰਾਜ ਨੇ ਬਗਾਨੇ ਘਰ ਹੀ ਲਿਖਿਆ ਵਾ।
ਹਾਂ,
ਤੇ ਹਾਂ, ਬਸ ਇਹ ਹੱਥ ਜੋੜਿਆ ਕਰ ਵੀ ਆਪਣੇ ਘਰ ਮਹਾਰਾਜ ਉਹਨੂੰ ਸੁੱਖ ਦਵੇ ਧੀ ਨੂੰ।
ਚੱਲ ਮਹਾਰਾਜ ਮਿਹਰ ਕਰੇ, ਆਪਣੇ ਘਰ ਹੀ ਸੁਖੀ ਰਹੇ। ਹਾਂ ਹਾਂਜੀ।
ਤੇ ਇੰਨਾ ਹੀ ਬੜਾ। ਆਪਣੀ ਜਾਨ ਠੰਡੀ।
ਹਾਂਜੀ ਹਾਂਜੀ ਹਾਂਜੀ।
ਜੇ ਧੀ ਸੁਖੀ ਤੇ ਜੱਗ ਸੁਖੀ। ਹੈ ਕਿ ਨਹੀਂ?
ਵਾਕਿਆ ਸਹੀ ਗੱਲ ਜੇ।
ਆਹੋ।
ਚਲੋ ਤੁਸੀਂ ਬੈਠੋ ਤੇ ਮੈਂ ਚਾਹ ਬਣਾਵਾਂ ਕੱਪ ਤੁਹਾਡੇ ਵਾਸਤੇ।
ਤੇ ਚੰਗਾ, ਚੱਲ ਵੇਖ ਲਾ, ਮੈਂ ਤਾਂ ਆਖਣਾ ਸੀ ਚੱਲ ਠਹਿਰ ਕੇ।
ਨਹੀਂ ਨਹੀਂ, ਬਣਾ ਕੇ ਲਿਆਉਂਦੀ ਆ ਮੈਂ।
ਚੰਗਾ।